ਭਾਜੀ, ਹੱਥ ਨਾ ਕਰੋ ਭਾਜੀ, ਹੱਥ ਨਾ ਕਰੋ।
ਤੇ ਮੈਂ ਅੱਜ ਸਤੱਤਰਵੇਂ ਗਣਤੰਤਰ ਦਿਵਸ ਤੇ ਸਾਰੇ ਹੀ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਔਰ ਅੱਜ ਸਾਡੇ ਚੌਧਰੀ ਯਸ਼ਪਾਲ ਜੀ ਨੇ ਗਣਤੰਤਰ ਦਿਵਸ ਦਾ ਅੱਜ ਰੋਜ਼ ਪ੍ਰੋਗਰਾਮ ਰੱਖਿਆ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ। ਅੱਜ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ, ਜਿਨ੍ਹਾਂ ਨੇ ਇਸ ਸੰਵਿਧਾਨ ਲਿਖ ਕੇ ਦੇਸ਼ ਦੀ ਤਰੱਕੀ ਲਈ, ਦੇਸ਼ ਦੇ ਸੰਵਿਧਾਨ ਦੇ ਲਈ ਕੰਮ ਕੀਤਾ, ਅੱਜ ਨਮਨ ਕਰਨੇ ਆ ਉਹਨਾਂ ਨੂੰ, ਡਾਕਟਰ ਅੰਬੇਡਕਰ ਜੀ ਨੂੰ, ਜਿਨ੍ਹਾਂ ਦੇ ਬਦੌਲਤ ਅੱਜ ਸਾਡਾ ਦੇਸ਼ ਸਾਡਾ ਚੱਲ ਰਿਹਾ ਹੈ।
ਜੀ, ਅੱਜ ਜਿਹੜੇ ਨੌਜਵਾਨ ਇਕੱਠੇ ਹੋਏ ਆ, ਕੀ ਤੁਸੀਂ ਪ੍ਰੇਰਨਾ ਦੇ ਰਹੇ ਹੋ?
ਅੱਜ ਦੇਖੋ, ਅੱਜ ਨੌਜਵਾਨ ਸਾਡੇ ਚੌਧਰੀ ਯਸ਼ਪਾਲ ਜੀ ਔਰ ਸਾਰੀ ਟੀਮ, ਅਜੇਪਾਲ ਜੀ ਖੜੇ ਨੇ, ਸਾਰੀ ਸਾਰੀ ਟੀਮ ਖੜੀ ਹੈ। ਉਹਨਾਂ ਨੇ ਨੌਜਵਾਨਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਅੱਜ ਇਕੱਠੇ ਹੋ ਕੇ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇਸ ਪ੍ਰੋਗਰਾਮ ਦੇ ਵਿੱਚ, ਇਸ ਯਾਤਰਾ ਦੇ ਵਿੱਚ ਇੱਕੋ ਹੀ ਚੌਧਰੀ ਯਸ਼ਪਾਲ ਜੀ ਨੇ ਸੰਦੇਸ਼ ਦਿੱਤਾ ਹੈ, ਨਸ਼ਾ ਮੁਕਤ ਜਿਹੜਾ ਸਾਡਾ ਪੰਜਾਬ ਹੋਣਾ ਚਾਹੀਦਾ ਹੈ, ਪੰਜਾਬ ਸਾਡਾ ਖੁਸ਼ਹਾਲ ਹੋਣਾ ਚਾਹੀਦਾ ਹੈ। ਉਸ ਖੁਸ਼ਹਾਲੀ ਲਈ, ਉਸ ਨਸ਼ਾ ਮੁਕਤੀ ਲਈ, ਸਾਡੇ ਪੰਜਾਬ ਦੇ ਵਿੱਚੋਂ ਗੈਂਗਸਟਰ ਰਾਜ ਖਤਮ ਹੋਵੇ, ਉਹਦੇ ਲਈ ਅਸੀਂ ਯਾਤਰਾ ਕੱਢੀ ਜਾ ਰਹੀ ਹੈ।
ਛੱਬੀ ਜਨਵਰੀ ਛੱਬੀ ਜਨਵਰੀ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਵਿਧਾਨ ਦ- ਦਿਵਸ ਦੇ ਰੂਪ ਦੇ ਵਿੱਚ ਮਨਾਇਆ ਗਿਆ ਔਰ ਮੈਂ ਤੁਹਾਡੇ ਮਾਧਿਅਮ ਦੇ ਉੱਪਰੋਂ ਸਾਰੇ ਭਾਰਤ ਵਾਸੀਆਂ ਨੂੰ ਅੱਜ ਦੇ ਪਵਿੱਤਰ ਦਿਨ ਦੇ ਉੱਪਰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਆਪਣੇ ਦੇਸ਼ ਨੂੰ ਆਜ਼ਾਦ ਕਰੋ ਕਰਵਾਉਣ ਵਾਲੇ ਸ਼ਹੀਦਾਂ ਨੂੰ ਵੀ ਸਲੂਟ ਕਰਦਾ ਕਿ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਆਪਾਂ ਨੂੰ ਸਾਰਿਆਂ ਨੂੰ ਆਜ਼ਾਦ ਕਰਵਾਇਆ, ਜਿਨ੍ਹਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਆਪਾਂ ਅੱਜ ਆਜ਼ਾਦੀ ਮਨਾ ਰਹੇ ਹਾਂ। ਜਿੱਥੇ ਉਹਨਾਂ ਸ਼ਹੀਦਾਂ ਨੂੰ ਮੈਂ ਸਲੂਟ ਕਰਦਾ, ਉੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਵੀ ਸਲੂਟ ਕਰਦਾ ਕਿ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਵੀ ਅੱਜ ਦੇ ਦਿਨ ਨੂੰ ਲਾਗੂ ਹੋਇਆ ਸੀ।
ਯਾਤਰਾ ਕਿਹੜੀ ਜਗ੍ਹਾ ਤੋਂ ਸ਼ੁਰੂ ਹੋ ਕੇ ਕਿੱਥੇ ਤੱਕ?
ਇੱਥੋਂ ਭਦੌੜ ਤੋਂ ਸ਼ੁਰੂ ਹੋ ਕੇ ਡਾਕਟਰ ਬੀ ਆਰ ਅੰਬੇਡਕਰ ਚੱਕ ਚੌਂਕ ਤੱਕ ਜਾਊ।
ਕਿਸ ਜਾਗਰੂਕ ਲਈ ਇਹ ਯਾਤਰਾ ਕੱਢੀ ਜਾ ਰਹੀ ਹੈ?
ਇਹ ਬਾਬਾ ਸਾ- ਸਾਹਿਬ ਨੂੰ ਸਮਰਪਿਤ ਹੈ ਔਰ ਨੌਜਵਾਨ ਪੀੜ੍ਹੀ ਦੇ ਅੰਦਰ ਉਹਨਾਂ ਨੂੰ ਪ੍ਰੇਰਣਾ ਕਿ ਨਸ਼ਿਆਂ ਤੋਂ ਆਪਾਂ ਸਾਰੇ ਮੁਕਤ ਹੋ ਕੇ ਆਪਣੇ ਦੇਸ਼ ਨੂੰ, ਆਪਣੇ ਸ਼ਹਿਰ ਨੂੰ ਤਰੱਕੀ ਵੱਲ ਨੂੰ ਲੈ ਕੇ ਜਾਈਏ। ਜੋ ਸਾਡਾ ਲੁਧਿਆਣਾ, ਪੰਜਾਬ ਡੁੱਬਦਾ ਜਾ ਰਿਹਾ ਨਸ਼ਿਆਂ ਦੇ ਵਿੱਚ, ਇਸ ਨੂੰ ਬਚਾ ਸਕੀਏ।
ਠੀਕ ਹੈ।